ਤਾਂ ਇਹ ਤਸਵੀਰਾਂ ਬੜਬੜ ਟੋਲ ਪਲਾਜ਼ਾ ਦੀਆਂ, ਜਿੱਥੇ ਵਿਆਹ ਵਾਲੀ ਗੱਡੀ ਤੁਸੀਂ ਦੇਖ ਰਹੇ ਹੋ, ਜਿਸ ਨੂੰ ਕਿਸਾਨਾਂ ਦੇ ਵੱਲੋਂ ਲੰਘਾਇਆ ਜਾ ਰਿਹਾ ਹੈ।
ਬਰਾਤ ਵਾਲਿਆਂ ਨੂੰ ਕਦੇ ਵਾਸਤੇ ਰੋਕ ਨਹੀਂ ਸਕਦੇ ਅਸੀਂ।
ਕਿੱਥੇ ਜਾਣਾ ਬਾਈ ਜੀ?
ਹੈ ਜੀ।
ਕਿੱਧਰ ਚੱਲੇ?
ਬਰਾਤ ਚੱਲੇ ਸੀਗੇ ਜੀ।
ਕੀ ਕਹਿੰਦੇ ਫਿਰ?
ਨਹੀਂ, ਲੰਘਾ ਰਹੇ ਨੇ ਬਸ।
ਲੰਘਾ ਰਹੇ ਆ?
ਹਾਂਜੀ ਹਾਂ।
ਠੀਕ ਹੈ। ਵਿਆਹ ਵਾਲਿਆਂ ਨੂੰ ਤਾਂ ਜ਼ਰੂਰ ਲੰਘਾਇਆ ਜਾ ਰਿਹਾ ਲੋਕਾਂ ਨੂੰ।
ਹਾਂਜੀ ਹਾਂਜੀ, ਜ਼ਰੂਰੀ ਲੰਘਾ ਹੈ, ਜ਼ਰੂਰੀ ਜ਼ਰੂਰੀ ਮਹਾਰਾਜ ਲੰਘਾਵਾਂਗੇ।
ਜਿਹੜੇ ਲੋਕ ਵੈਸੇ ਹੀ ਆ ਰਹੇ। ਹੂੰ ਹੂੰ
ਬਰਾਤ ਵਾਲਿਆਂ ਨੂੰ ਕਦੇ ਵਾਸਤੇ ਰੋਕ ਨਹੀਂ ਸਕਦੇ ਅਸੀਂ।
ਠੀਕ ਹੈ।
ਹਾਂਜੀ,
ਕੁਝ ਲੋਕ ਜਿਹੜੇ ਵੈਸੇ ਹੀ ਆ ਜਾਂਦੇ ਆ।
ਉਹ ਨਹੀਂ, ਬਰਾਤ ਜਾਂ ਮਰੀਜ਼ ਵਾਲੀ ਗੱਡੀ ਆ ਗਈ, ਉਹਨੂੰ ਲੰਘਾਵਾਂਗੇ।
ਅੱਛਾ, ਠੀਕ ਹੈ। ਅੱਛਾ, ਠੀਕ ਹੈ।
ਹਾਂਜੀ।
ਤਾਂ ਇਹ ਤਸਵੀਰਾਂ ਨੇ ਜੋ ਬਰਾਤ ਜਾ ਰਹੇ ਨੇ ਉਹਨਾਂ ਨੂੰ ਜ਼ਰੂਰ ਲੰਘਾ ਰਹੇ ਨੇ ਕਿਸਾਨ, ਬਾਕੀ ਲੋਕਾਂ ਨੂੰ ਇੱਥੇ ਲੰਘਣ ਤੋਂ ਬਿਲਕੁਲ ਮਨਾਹੀ ਹੈ, ਕਿਸੇ ਨੂੰ ਲੰਘਾਇਆ ਨਹੀਂ ਜਾ ਰਿਹਾ। ਤਾਂ ਇਹ ਤਸਵੀਰਾਂ ਨੇ ਵਿਆਹ ਵਾਲੀ ਗੱਡੀ ਤੁਸੀਂ ਦੇਖ ਰਹੇ ਹੋ, ਜਿਸ ਨੂੰ ਕਿਸਾਨਾਂ ਦੇ ਵੱਲੋਂ ਲੰਘਾਇਆ ਜਾ ਰਿਹਾ ਹੈ। ਪਰ ਆਮ ਲੋਕਾਂ ਦੇ ਲਈ ਅੱਜ ਭਾਰਤ ਬੰਦ ਹੈ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਅੱਗੇ ਲੰਘਣ ਤੋਂ ਰੋਕਿਆ ਜਾ ਰਿਹਾ ਹੈ, ਉਹਨਾਂ ਨੂੰ ਅੱਗੇ ਨਹੀਂ ਲੰਘਣ ਦਿੱਤਾ ਜਾਂਦਾ। ਤਾਂ ਇਹ ਤਸਵੀਰਾਂ ਬੜਬੜ ਟੋਲ ਪਲਾਜ਼ਾ ਦੀਆਂ, ਜਿੱਥੇ ਲਗਾਤਾਰ ਕਿਸਾਨਾਂ ਦੇ ਨਾਲ ਕੁਝ ਲੋਕ ਬਹਿਸ ਵੀ ਕਰਦੇ ਨੇ ਕਿ ਸਾਨੂੰ ਅੱਗੇ ਲੰਘਾਓ, ਪਰ ਜਿਨ੍ਹਾਂ ਦੀ ਮਜਬੂਰੀ ਹੈ ਉਹਨਾਂ ਨੂੰ ਜ਼ਰੂਰ ਅੱਗੇ ਕਿਸਾਨ ਲੰਘਾ ਰਹੇ ਨੇ। ਸੋ ਇਸ ਤਰ੍ਹਾਂ ਦੀਆਂ ਤਸਵੀਰਾਂ ਲਗਾਤਾਰ ਸਾਰਾ ਦਿਨ ਚੱਲਦੀਆਂ ਰਹਿਣਗੀਆਂ, ਕਿਉਂਕਿ ਲੋਕ ਮੰਨਣ ਨੂੰ ਵੀ ਤਿਆਰ ਨਹੀਂ। ਜਿਨ੍ਹਾਂ ਨੇ ਘਰੋਂ ਗੱਡੀਆਂ ਤੋਰ ਲਈਆਂ ਨੇ, ਉਹ ਚਾਹੁੰਦੇ ਨੇ ਕਿ ਅਸੀਂ ਆਪਣੀ ਮੰਜ਼ਿਲ ਤੇ ਪਹੁੰਚੀਏ, ਪਰ ਕਿਸਾਨਾਂ ਦੀ ਵੀ ਇੱਕ ਉਹਨਾਂ ਮੁਤਾਬਕ ਮਜਬੂਰੀ ਹੈ ਕਿ ਜੋ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਉਹਨਾਂ ਦੀਆਂ ਮੰਗਾਂ ਨੇ ਨਹੀਂ ਮੰਨੀਆਂ ਜਾ ਰਹੀਆਂ, ਤਾਂ ਉਸ ਦੇ ਖਿਲਾਫ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਜਿਸ ਦੇ ਲਗਾਤਾਰ ਅੱਜ ਤੁਹਾਨੂੰ ਇਹ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ। ਕੁਝ ਲੋਕ ਮੰਨ ਵੀ ਜਾਂਦੇ ਆ ਤੇ ਕੁਝ ਲੋਕ ਇੱਥੇ ਤਰਕ ਤਕਰਾਰ ਵੀ ਕਰਦੇ ਆ। ਤਾਂ ਫਿਰ ਇਸ ਤਰ੍ਹਾਂ ਦੀਆਂ ਤਸਵੀਰਾਂ ਆਉਣੀਆਂ ਸੁਭਾਵਿਕ ਨੇ। ਬਾਕੀ ਤਸਵੀਰਾਂ ਦੇਖਣ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।